ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਦਿਖਾਉਂਦੇ ਤੁਹਾਨੂੰ ਦੂਜੇ ਕਬੂਤਰ ਆਪਣੇ। ਦੇਖੋ ਕਿੱਦਾਂ ਲੱਗੇ। ਇੱਕ ਯਾਰ ਆਪਣਾ ਬੱਚਾ ਵਿਚਾਰਾ ਨਾ, ਇਹਦੀ ਲੱਤ 'ਚ ਨੁਕਸ ਪੈ ਗਿਆ ਸੀਗਾ। ਇਹ ਥੋੜ੍ਹਾ ਜਿਹਾ ਵਿਚਾਰਾ ਹੁਣ ਅਪਾਹਜ ਹੋ ਗਿਆ। ਇਹਦੀਆਂ ਦਵਾਈਆਂ, ਲੱਤ ਬੰਨ੍ਹੀ ਸੀ, ਲੱਤ ਲੋਟ ਨਹੀਂ ਆਈ ਇਹਦੀ। ਬਾਕੀ ਟ੍ਰੀਟਮੈਂਟ ਚੱਲਦਾ, ਟੀਕੇ ਟੂਕੇ ਲਾਉਂਦੇ ਆ ਇਹਦੇ। ਲਓ ਜੀ, ਇੱਕ ਹੀ ਆਪਾਂ ਛੱਡਣੇ ਸੀ, ਆਹ ਬੱਚਾ ਛੱਡਣਾ ਸੀਗਾ ਝੋਲਣਾ ਬਾਜੀ ਤੇ, ਵੱਡੇ ਨੇ ਬੰਦ ਕਰਤਾ, ਕਹਿੰਦਾ ਛੱਡ ਪਰੇ, ਕੀ ਛੱਡਣਾ, ਕਹਿੰਦਾ ਰਹਿਣ ਦਿੰਦੇ ਆ, ਗਾਹਾਂ ਵਾਲੀਆਂ ਬਾਜ਼ੀਆਂ ਛੱਡਾਂਗੇ ਕਹਿੰਦਾ। ਤੇ ਸਾਡੀ ਤਾਂ ਸਲਾਹ ਸੀ ਵੀ ਛੱਡ ਦਈਏ ਬੱਚਿਆਂ ਵਾਲੀ ਬਾਜੀ, ਇੱਕ ਅੱਧਾ ਬੱਚੇ ਦੇਖ ਲਈਏ ਜੁਰਕਾ। ਕਿਉਂ ਜੋੜੀਆਂ ਹੁਣ ਨਵੀਆਂ ਮਿਲਾਤੀਆਂ ਆਪਾਂ ਨੇ, ਪਤਾ ਸੀ ਆਪਾਂ ਨੂੰ ਵੀ ਜੋੜੀਆਂ ਚੱਲ ਹੁਣ ਮਿਲਾਈ ਦਿੱਤੀਆਂ। ਤੇ ਚੱਲ ਵੱਡਾ ਫਿਰ ਕਹਿੰਦਾ ਵੀ ਆਪਾਂ ਛੱਡਣਾ ਨਹੀਂ ਕਹਿੰਦਾ ਇਹ। ਤੇ ਅਸੀਂ ਵੱਡੇ ਦੀ ਰਾਏ ਲਈ ਵੀ ਚੱਲ ਕੋਈ ਗੱਲ ਨਹੀਂ, ਨਹੀਂ ਛੱਡਦੇ, ਹੈ ਨਾ। ਬਾਕੀ ਬਾਈ ਦੱਸੋ ਕਿਵੇਂ ਲੱਗੇ ਆਪਣੇ ਪੱਠੇ? ਮੈਨੂੰ ਆਹ ਡੱਬੇ ਬਹੁਤ ਸੋਹਣੇ ਲੱਗਦੇ ਆ, ਜਿਵੇਂ ਆਹ ਹੋ ਗਏ ਜਾਂ ਸਾਡੇ ਉਹ ਉੱਤੇ ਹੋ ਗਏ। ਤੁਸੀਂ ਵੀ ਦੱਸੋ ਤੁਹਾਨੂੰ ਕਿਹੜੇ ਵਧੀਆ ਲੱਗਦੇ ਆ ਬਾਈ। ਇਹ ਵੀ ਖੁੱਡਾ ਪਹਿਲਾਂ ਇੱਕ ਹੀ ਸੀਗਾ, ਨਵਾਂ ਪਾਇਆ ਸੀਗਾ, ਇਹ 'ਚ ਵੀ ਅਸੀਂ ਜਾਲੀ ਲਾਤੀ ਬਾਅਦ 'ਚ। ਖੁੱਡੇ ਆਪਾਂ ਕਿ ਪੂਰੇ ਉੱਚੇ ਉੱਚੇ ਪਾਏ ਹੋਏ ਹੈ, ਤਾਂ ਸਾਡੇ ਖੁੱਡੇ ਪਹਿਲਾਂ ਵੀ ਉੱਚੇ ਸੀਗੇ। ਤੇ ਬਾਕੀ ਐਤਕੀਂ ਥੋੜ੍ਹੀ ਤਬਦੀਲੀ ਕੀਤੀ ਆ ਖੁੱਡਿਆਂ 'ਚ। ਪਹਿਲਾਂ ਉਹ ਸੀ, ਪਹਿਲਾਂ ਉੱਧਰ ਬਾਹਰਲੇ ਪਾਸੇ ਸੀਗੇ, ਛੋਟੇ ਸੀ ਉਹ ਖੁੱਡੇ, ਹੁਣ ਅਸੀਂ ਵੱਡੇ ਪਾਤੇ ਫਿਰ। ਤੇ ਬਾਈ ਬਾਕੀ ਜਿਵੇਂ ਸਾਡੇ ਵੀ ਇੱਧਰ ਕਹਿ ਦਿੰਦੇ ਨੇ ਆਂਢੀ ਗੁਆਂਢੀ ਆ ਕੇ, ਯਾਰ ਤੁਸੀਂ ਤਾਂ ਚੁਬਾਰੇ ਹੀ ਪਾਤੇ ਯਾਰ। ਤੁਹਾਡੇ ਵੀ ਬਾਈ ਹੁੰਦੀ ਆ ਗੱਲਬਾਤ ਐ ਵੀ ਚੁਬਾਰੇ ਹੀ ਪਾਤੇ ਹੋ ਤੁਸੀਂ ਤਾਂ। ਕਿੰਨਾ ਕਿੰਨਾ ਦੀ ਹੁੰਦੀ ਆ ਬਾਈਆਂ ਨੂੰ, ਆਂਢੀ ਗੁਆਂਢੀ ਦੇਖਦੇ ਨੇਗੇ, ਬਾਹਰੋਂ ਆਉਂਦੇ ਜਾਂਦੇ ਵੀ ਇਹ ਕੀ ਪਾਇਆ ਪਿਆ ਓਏ, ਉਂਗਲਾਂ ਬਹੁਤ ਲੱਗਦੀਆਂ ਨੇ, ਕੀ ਲੈਣਾ ਤੁਸੀਂ ਇਹਨਾਂ ਤੋਂ, ਕੀ ਕਰਨਾ ਇਹਨਾਂ ਤੋਂ। ਬਾਈ ਲੋਕਾਂ ਨੂੰ ਕੀਮਤ ਇਹਨਾਂ ਦੀ ਪਤਾ ਹੀ ਨਹੀਂ, ਸ਼ੌਂਕ ਦਾ ਮੁੱਲ ਹੀ ਨਹੀਂ ਕੋਈ, ਹੈ ਨਾ। ਇਹ ਚੀਜ਼ ਦਾ ਲੋਕਾਂ ਨੂੰ ਪਤਾ ਹੀ ਨਹੀਂ ਗਾ। ਬਾਕੀ ਜਿਹੜੇ ਬਾਈ ਕਬੂਤਰ ਰੱਖਦੇ, ਇਹਨਾਂ ਨੂੰ ਸ਼ੌਂਕ ਆ, ਉਹਨਾਂ ਨੂੰ ਪਤਾ ਸਾਰੀ ਚੀਜ਼ ਦਾ ਵੀ ਕੀ ਗੱਲਬਾਤ ਆ, ਹੈ ਨਾ। ਕਿਸੇ ਨੂੰ ਕਬੂਤਰਾਂ ਦਾ ਸ਼ੌਂਕ, ਕਿਸੇ ਨੂੰ ਘੋੜੀਆਂ ਦਾ, ਕਿਸੇ ਨੂੰ ਮੱਝਾਂ ਦਾ, ਕਿਸੇ ਨੂੰ ਝੋਟਿਆਂ ਦਾ ਤੇ ਕਿਸੇ ਨੂੰ ਕੌਡੀ ਦਾ, ਅੱਡ ਅੱਡ ਸ਼ੌਂਕ ਹੁੰਦੇ ਆ ਬਾਈ ਹਰੇਕ ਦੇ। ਆਪਣਾ ਸ਼ੌਂਕ ਕਬੂਤਰਾਂ ਦਾ, ਚਲੋ ਹੈ ਕਬੱਡੀ ਦਾ ਵੀ ਹੈ, ਯਾਨੀ ਕਿ ਉਹ ਪਾਸ ਨਹੀਂ ਹੋਏ ਉਹ 'ਚ ਆਪਾਂ। ਤੇ ਇਹ ਤਾਂ ਆਪਣੇ ਪਹਿਲਾਂ ਤੋਂ ਬਾਪੂ ਹੁਣੀ ਰੱਖਦੇ ਆਏ ਨੇਗੇ। ਕਿਉਂ ਵੀ ਮਿੱਤਰੋ, ਆਹ ਡੱਬੇ ਵਧੀਆ ਲੱਗਦੇ ਆ ਪੂਰੇ। ਹੈ ਤਾਂ ਚਲ ਆਪਣੇ ਤਾਂ ਸਾਰੇ ਹੀ ਵਧੀਆ ਨੇ, ਪਰ ਡੱਬੇ ਜ਼ਿਆਦਾ ਵਧੀਆ ਲੱਗਦੇ ਆ।
ਵਾਹ ਵਾਹ। ਬਾਕੀ ਦੱਸੋ ਬਾਈ ਕਿਵੇਂ ਲੱਗੇ ਆਪਣੇ। ਤੇ ਬਾਕੀ ਖੁੱਡੇ ਦੇਖੋ ਬਾਈ, ਬਹੁਤ ਨੇ ਖੁੱਲ੍ਹੇ ਹੁਣ ਤਾਂ, ਬਹੁਤ ਵੱਡੇ ਖੁੱਡੇ ਨੇ ਹੁਣ ਤਾਂ। ਬਾਕੀ ਬਾਈ ਆਪਾਂ ਆਹ ਪੁਰਾਣੀਆਂ ਲਾਈਆਂ ਹੋਈਆਂ ਨੇ ਬੈਠਣ ਉੱਠਣ ਖਾਤਰ ਇਹਨਾਂ ਦੇ। ਤੇ ਕੋਈ ਹੋਰ ਕਮੀ ਹੋਏ ਬਾਈ ਆਪਣਾ ਕਮੈਂਟ ਕਰਕੇ ਦੱਸਿਓ, ਆਪਾਂ ਫਿਰ ਉਵੇਂ ਖੁੱਡਿਆਂ 'ਚ ਤਬਦੀਲੀ ਕਰਾਂਗੇ। ਇਹ ਜਿਹੜੇ ਵੀਰ ਦੇਖਦੇ ਆ ਵੀਡੀਓ ਆਪਣੀ, ਉਹ ਵੀ ਦੱਸਿਓ ਵੀ ਬਾਈ ਆਹ ਚੀਜ਼ ਕਰਨ ਵਾਲੀ, ਆਪਾਂ ਉਹ ਵੀ ਕਰਾਂਗੇ। ਇੱਕ ਬਾਈ ਆਪਾਂ ਪਟੀਨ ਭਰਨੀ ਆ ਹਾਲੇ, ਮੁੰਡਾ ਆਪਣਾ ਪੇਂਟਰ ਵਿਹਲਾ ਨਹੀਂ ਸੀਗਾ ਹਾਲੇ, ਕੰਮ ਚੱਲਦਾ ਉਹਦਾ। ਕਹਿੰਦਾ ਬਾਈ ਭਰਾਂਗੇ, ਕਹਿੰਦਾ ਸ਼ੌਂਕ ਨਾਲ ਭਰਾਂਗੇ, ਕਹਿੰਦਾ ਆਪਾਂ ਤੇਰੇ ਪਟੀਨ ਖੁੱਡਿਆਂ 'ਚ। ਬਾਕੀ ਦੇਖਦੇ ਹਾਂ। ਸੋ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜੋ ਵਿਚਾਰ ਹੁੰਦੇ ਕਿ ਆਪਣੀ ਗੱਲਬਾਤ ਹੁੰਦੀ ਬਾਈ, ਕਮੈਂਟ ਜ਼ਰੂਰ ਕਰ ਦਿਆ ਕਰੋ, ਦੱਸਿਆ ਕਰੋ ਕਿਵੇਂ ਲੱਗੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹ ਆਪਣੇ ਪੁਰਾਣੇ ਖੁੱਡੇ ਸੀ, ਉੱਧਰ ਮੰਗਵਾਉਂਦੇ ਨੇਗਾ। ਉਹ ਤਾਂ ਆਪਣਾ ਵੱਡਾ ਜਾਲ ਹੈਗੀ ਹੈਗਾ। ਆਹ ਆਪਣੇ ਪੁਰਾਣੇ ਖੁੱਡੇ। ਉਹ ਆਪਣਾ ਨਵਾਂ ਜਾਲ। ਉੱਧਰ ਸੀ ਤਿੰਨ ਖੁੱਡੇ ਪੁਰਾਣੇ, ਉਹ ਢਾਹ ਤੇ ਸੀ, ਹੁਣ ਆਪਾਂ ਉਦੋਂ ਵੱਡੇ ਕਰਤੇ ਸੀ ਭਰਾ, ਆਹ ਨਵੇਂ ਬਣ ਗਏ ਉਦੋਂ। ਆਹ ਵੀ ਤੁਹਾਨੂੰ ਦਿਖਾਈ ਸੀ ਅੱਧੇ ਕਬੂਤਰ ਆਪਾਂ ਨੇ। ਚਲੋ ਸਾਰੇ ਵੀਰਾਂ ਦਾ ਧੰਨਵਾਦ, ਮਿਲਦੇ ਆ ਫਿਰ ਕੋਈ ਅਗਲੀ ਵੀਡੀਓ 'ਚ। ਅਗਲੀ ਵੀਡੀਓ ਦੱਸਿਓ ਬਾਈ ਕਿਹੜੀ ਲੈ ਕੇ ਆਈਏ ਆਪਾਂ, ਕੋਈ ਦਵਾਈ ਬੂਟੀ ਵੀਡੀਓ ਲਈ ਬਣਾਈਏ ਕਬੂਤਰਾਂ ਦੀਆਂ ਦਵਾਈਆਂ ਵਾਸਤੇ। ਅਗਲੀ ਵੀਡੀਓ ਬਣਾਵਾਂਗੇ ਬਾਈ ਆਪਾਂ ਕੋਈ ਕਬੂਤਰਾਂ ਦੇ ਇਲਾਜ ਵਾਸਤੇ, ਕਿਸੇ ਬਿਮਾਰੀ ਵਾਸਤੇ। ਬਥੇਰੀ ਆਪਣੇ ਕੋਲੇ ਦਵਾਈਆਂ ਵਾਲੀ ਵੀ, ਬਿਮਾਰੀਆਂ ਵਾਲੀਆਂ ਬਹੁਤ ਪਈਆਂ ਨੇ ਆਪਣੇ ਕੋਲੇ। ਵੱਡੇ ਬਾਈ ਕੋਲੇ ਬਹੁਤ ਕੁਛ ਪਿਆ ਆਪਣੇ ਕੋਲੇ। ਆਪਾਂ ਅਗਲੀ ਵੀਡੀਓ ਨੂੰ ਕਿਸੇ ਕਬੂਤਰਾਂ ਦੀ ਦਵਾਈ ਤੇ ਬਣਾਵਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ।